ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਅੱਜ ਆਪਾਂ ਨੌ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ: ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਨੌ ਤਰੀਕ ਆ, ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ। ਸੋ ਚਾਰ ਪੰਜ ਨਗ ਆਪਾਂ ਤੁਹਾਨੂੰ ਦਿਖਾਵਾਂਗੇ ਜਰਸੀਆਂ ਦੇ, ਜਿਹਦੇ ਵਿੱਚ ਕੁਛ ਗੱਭਣ ਵਹਿੜਾਂ ਨੇ, ਪਹਿਲਾ ਦੂਜਾ ਸੂਆ, ਤੇ ਇੱਕ ਵਿੱਚ ਵਹਿੜ ਤਾਜੀ ਸੂਈ ਹੋਈ ਆ ਦੂਜਾ ਸੂਆ, ਤੇ ਇੱਕ ਜਿਹੜੀ ਪਹਿਲੇ ਨੰਬਰ ਤੇ ਜਿੱਥੋਂ ਸ਼ੁਰੂ ਕਰਾਂਗੇ ਆਪਾਂ ਵੀਡੀਓ, ਇਹ ਦੂਜਾ ਸੂਆ ਜਰਸੀ ਕੱਲ ਸਵੇਰ ਦੀ ਸੂਈ ਹੋਈ ਆ। ਪਹਿਲੇ ਸੂਏ ਨੇ ਵੀਹ ਇੱਕੀ ਕਿਲੋ ਦੁੱਧ ਦਿੱਤਾਗਾ। ਤੁਸੀਂ ਨੇੜ ਤੋਂ ਹਵਾਨਾ ਚੈੱਕ ਕਰਿਓ ਤੇ ਬੇਂਜ ਚੈੱਕ ਕਰਿਓ, ਬਹੁਤ ਸੋਹਣੀਆਂ ਬੇਂਜ ਆਉਂਦੀਆਂ ਨੇ ਤੇ ਥਣ ਚੰਗਾ ਹੱਥੀ ਚਵਾਈ ਵਾਲਾ ਸੋਹਣਾ ਥਣ ਆ, ਤੁਸੀਂ ਬੈਕ ਤੋਂ ਦੇਖ ਸਕਦੇ ਹੋ। ਸੋ ਦੂਸਰੀ ਸਾਈਡ ਤੋਂ ਹਵਾਨਾ ਚੈੱਕ ਕਰਾ ਦਿੰਦੇ ਆ, ਤੁਸੀਂ ਦੇਖ ਸਕਦੇ ਹੋ ਕੱਲਾ ਕੱਲਾ ਨਿਖੜਵਾ ਥਣ ਆ, ਹੱਥਾਂ ਦੀ ਚਵਾਈ ਵਾਲਾ ਸੋਹਣਾ ਥਣ ਆ। ਮਿਲਕ ਵੇਨ ਤੁਸੀਂ ਆਉਂਦੀ ਦੇਖ ਸਕਦੇ ਹੋ, ਵੀਹ ਇੱਕੀ ਕਿਲੋ ਇਹਨੇ ਪਲੂਣ ਨੇ ਦੁੱਧ ਦਿੱਤਾ ਹੋਇਆਗਾ। ਫੁੱਲ ਹਾਈਟ ਫੁੱਲ ਲੈਂਥ ਪੰਜਾਬ ਵਾਲੀ ਜਰਸੀ ਆ। ਸੋ ਤੁਹਾਨੂੰ ਧਾਰਾਂ ਵੀ ਮਾਰ ਕੇ ਦਿਖਾਵਾਂਗੇ। ਬਾਈ ਪੁੱਤ ਧਾਰਾਂ ਮਾਰ ਕੇ ਦਿਖਾ ਦੇ ਪਹਿਲਾਂ, ਫਿਰ ਆਪਾਂ ਤੋਰ ਕੇ ਦਿਖਾਵਾਂਗੇ। ਪਹਿਲੇ ਨੰਬਰ ਤੇ ਜਰਸੀ ਆ ਗਈ, ਇਹ ਦੂਜਾ ਸੂਆ ਸੂਈ ਆ, ਕੱਲ ਸਵੇਰ ਦੀ ਸੂਈ ਹੋਈ ਆ। ਦੇਖ ਸਕਦੇ ਹੋ ਤੁਸੀਂ, ਆਪਾਂ ਕੋਈ ਬੱਚਾ ਨਹੀਂ ਲਾਇਆ, ਇੱਦਾਂ ਹੀ ਬਹਿ ਕੇ ਮਾਰ ਦੇ ਧਾਰਾਂ। ਆਹ ਦੇਖ ਸਕਦੇ ਹੋ ਪੋਲੀ ਤੇ ਮੋਟੀ ਚਵਾਈ ਆ। ਮਗਰਲੇ ਥਣਾਂ ਦੀਆਂ ਮਾਰ ਦੇ, ਅਸੀਂ ਦੇਖ ਸਕਦੇ ਹੋ ਪਿਛਲੇ ਥਣਾਂ ਦੀਆਂ ਧਾਰਾਂ 'ਚ ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਇਹ ਪਾਸ ਹੋ ਚੁੱਕੀ ਆ। ਇੱਕ ਵਾਰੀ ਹੋਰ ਮਾਰ ਦੇ ਮੂਹਰਲੇ ਥਣਾਂ ਦੇ ਮਗਰਲੇ। ਆ ਦੇਖ ਸਕਦੇ ਹੋ ਤੁਸੀਂ ਪੂਰੀ ਪੋਲੀ ਤੇ ਮੋਟੀ ਚਵਾਈ ਆ। ਮਗਰਲੇ ਥਣਾਂ ਦੀਆਂ ਮਾਰ ਦੇ, ਚਾਰੇ ਥਣ ਇੱਕੋ ਜਿਹੇ ਆ, ਗੁੱਠਾਂ ਤੇ ਲੱਗੇ ਵੇ ਆ। ਤੇ ਤੋਰ ਕੇ ਦਿਖਾ ਦੇ ਪੁੱਤ ਹੁਣ। ਮਗਰ ਇਹਦੇ ਮੇਲ ਕਾਫ ਆ ਗਿਆ। ਹਾਈਟ ਲੈਂਥ ਫੁੱਲ ਆ ਵੱਛੀ ਦੀ, ਬਰੀਡ ਫੁੱਲ ਆ। ਪੰਜਾਬ ਵਾਲੀ ਜਰਸੀ ਆ ਗਈ, ਇਹ ਦੂਜਾ ਸੂਆ ਸੂਈ ਹੋਈ ਆ। ਸੋ ਦੇਖ ਸਕਦੇ ਹੋ ਆਪਾਂ ਸਵੇਰ ਸਾਢੇ ਕੁ ਨੌ ਵਜੇ ਵੀਡੀਓ ਬਣਾਉਣੇ ਆ, ਨੌ ਅਗਸਤ ਨੂੰ ਸਵੇਰ ਸਾਢੇ ਨੌ ਵਜੇ ਦਾ ਟਾਈਮ ਆ, ਨੌ ਅਗਸਤ। ਆ ਵੱਛੀ ਤੁਰਦੀ ਦੇਖ ਸਕਦੇ ਹੋ ਤੁਸੀਂ। ਮੋੜ ਦਾ ਪੁੱਤ, ਲੈ ਚੱਲ ਬਾਹਰ ਕੱਢ ਲੈ, ਬਾਹਰ ਕੱਢ ਲੈ। ਆ ਫੇਸ ਕੁਆਲਿਟੀ ਦੇਖ ਸਕਦੇ ਹੋ। ਸੋ ਹਵਾਨੇ ਤੇ ਨਾੜਾਂ ਦੂਰ ਤੋਂ ਚੈੱਕ ਕਰ ਸਕਦੇ ਹੋ। ਹਾਈਟ ਲੈਂਥ ਵੱਛੀ ਦੇਖ ਸਕਦੇ ਹੋ, ਪੂਰਾ ਕੰਪੈਕਟ ਆਰਡਰ ਆ, ਬੰਦ ਲੇਵੇ ਦੀ ਵੱਛੀ ਆ। ਲੈ ਚੱਲ ਅੰਦਰ। ਦੂਜਾ ਸੂਆ ਜਰਸੀ ਆ ਗਈ ਪੰਜਾਬ ਵਾਲੀ। ਤੇ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਚੁੱਕੇ ਆ। ਅੱਗੇ ਦੋ ਨੰਬਰ ਤੇ ਆਪਾਂ ਇਹ ਚਾਰ ਦੰਦ ਵੱਛੀ ਆ, ਪਹਿਲਾ ਸੂਆ ਸੂਰੀ ਆ। ਫੇਸ ਕੁਆਲਿਟੀ ਤੁਸੀਂ ਦੇਖਿਓ, ਬੁਲਬੁਲ ਦਾ ਬੱਚਾ ਹੀ ਆ, ਪਿਓਰ ਪੰਜਾਬ ਵਾਲੀ ਜਰਸੀ ਆ। ਮਾਂ ਦਾ ਰਿਕਾਰਡ ਆ ਜਿਹੜਾ ਉਹ ਵੀਹ ਪੱਚੀ ਕਿਲੋ ਦਾ ਰਿਕਾਰਡ ਆ ਮਾਂ ਦਾ ਇਹਦਾ। ਹਵਾਨੇ ਤੇ ਤੁਸੀਂ ਬੇਂਜ ਚੈੱਕ ਕਰੋਗੇ, ਸੋਹਣਾ ਥਣ ਆ, ਚਾਰੇ ਥਣ ਗੁੱਠਾਂ ਤੇ ਲੱਗੇ ਹੋਏ ਆ, ਕੱਲਾ ਕੱਲਾ ਨਿਖੜਵਾਂ ਥਣ ਆ। ਤੇ ਫੇਸ ਕੁਆਲਿਟੀ ਤੇ ਬੋਡੀ ਬਣਤਰ ਬਹੁਤ ਸੋਹਣਾ ਵੱਛੀ ਦਾ। ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ, ਦੇਖ ਸਕਦੇ ਹੋ ਤੁਸੀਂ। ਆ ਢਿੱਲ ਵੱਲ ਕੱਢ ਕੇ ਫਿਰ ਇਹਨੇ ਸੂਣਾ, ਹਜੇ ਪੰਜ ਛੇ ਦਿਨ ਲੈਂਦੀ ਆ ਸੂਣ ਨੂੰ। ਇਹ ਵੀ ਤੋਰ ਦੇ ਪੁੱਤ ਬਾਹਰ।
ਸੋ ਬੱਸੀ ਦੀ ਫੇਸ ਕੁਆਲਿਟੀ ਦੇਖੋ ਤੁਸੀਂ, ਬੁਲਬੁਲ ਦਾ ਬੱਚਾ ਹੀ ਆ, ਮੂਰਤੀ ਆ। ਕੋਈ ਸਾਹਮਣ ਵਾਲਾ ਮੇਰਾ ਵੀਰ ਚੰਗਾ ਲੈ ਗਿਆ ਤਾਂ ਟੌਪ ਦੀ ਬਰੀਡ ਤੋਂ ਤਿਆਰ ਕਰ ਸਕਦਾ। ਤੁਸੀਂ ਦੇਖ ਸਕਦੇ ਹੋ, ਜਿਵੇਂ ਆਪਾਂ ਕਹਿੰਦੇ ਚੰਗੀ ਬਰੀਡ ਦੀਆਂ ਪਸਲੀਆਂ ਦੀਂਦੀਆਂ ਨੇ ਤੇ ਪੂਰੀ ਕਾਗਜ਼ ਵਰਗੀ ਪਤਲੀ ਇਹਦੀ ਉਹ ਆ ਪਿੰਡਾ ਗਾ। ਸ਼ਾਈਨਿੰਗ ਸੂਨਿੰਗ ਫੁੱਲ ਆ ਬੱਚੀ ਦੀ, ਕੰਪੈਕਟ ਆਰਡਰ ਰੱਖੂਗੀ। ਕਮਾਲਾ ਪੁੱਤ, ਮੋੜ ਲੈ ਚੱਲ ਅੰਦਰ। ਸੋ ਦੇਖ ਸਕਦੇ ਤੁਸੀਂ, ਹਫਤਾ ਬੱਚੀ ਲੈ ਜੂ ਹਜੇ, ਇੱਕ ਗੱਟਾ ਜੇ ਟ੍ਰਾਂਜੈਕਸ਼ਨ ਦਾ ਖਾ ਗਈ ਤਾਂ ਵਧੀਆ ਪ੍ਰੋਡਿਊਸ ਕਰੂਗੀ। ਹਾਈਟ ਲੈਂਥ ਪੰਜਾਬ ਵਾਲੀ ਜਰਸੀ ਵਾਲੀ ਵਧੀਆ ਗਈ, ਦੇਖ ਸਕਦੇ ਹੋ ਤੁਸੀਂ। ਪਹਿਲਾ ਸੂਆ, ਚਾਰ ਦੰਦ ਬੱਚੀ ਆ ਗਈ ਇਹ। ਹਵਾਨੇ 'ਚ ਢਿੱਲ ਵਾਲ ਬਹੁਤ ਪਏ ਨੇ ਹਜੇ, ਅਸੀਂ ਦੇਖ ਸਕਦੇ ਹੋ। ਪਹਿਲੇ ਨਾਲ ਠੰਡੀ ਸੀਲ ਪੂਰੀ ਜ਼ਿਆਦਾ, ਮਗਰੋਂ ਲੇਵਾ ਖਿੱਚ ਕੇ ਦਿਖਾ ਦਿਓ। ਆ ਦੇਖ ਸਕਦੇ ਹੋ ਤੁਸੀਂ, ਆਹ ਢਿੱਲ ਵਾਲ ਪੂਰੇ ਹਜੇ ਪਏ ਨੇ ਹਵਾਨੇ ਦੇ ਵਿੱਚ। ਹੱਕ ਦੇ ਮੜੀ ਪਰਾਂ ਨੂੰ, ਹੱਕ ਦੇ ਪਰਾਂ ਨੂੰ। ਸੋ ਦੋ ਨੰਬਰ ਤੇ ਪਹਿਲਣ ਜਰਸੀ ਆ ਗਈ। ਫੇਸ ਕੁਆਲਿਟੀ ਦੁਬਾਰਾ ਚੈੱਕ ਕਰਾਵਾਂਗੇ, ਦੇਖ ਸਕਦੇ ਹੋ, ਬਹੁਤ ਚੰਗੀ ਬਰੀਡ ਆ। ਅੱਗੇ ਤਿੰਨ ਨੰਬਰ ਤੇ ਦੂਜਾ ਸੂਆ, ਇਹਨੇ ਪਹਿਲਣ ਨੇ ਅਠਾਰਾਂ ਉੱਨੀ ਲੀਟਰ ਦੁੱਧ ਦਿੱਤਾ ਹੋਇਆਗਾ। ਤੁਸੀਂ ਦੇਖ ਸਕਦੇ ਹੋ, ਥਣ ਕੱਲਾ ਕੱਲਾ ਨਿਖੜਵਾਂਗਾ। ਅਠਾਰਾਂ ਉੱਨੀ ਲੀਟਰ ਦੁੱਧ ਦਿੱਤਾ। ਖੋਲ ਪੁੱਤ, ਤੋਰ ਪਹਿਲਾਂ, ਫਿਰ ਇਹਦੀ ਡਿਟੇਲ ਦਿੰਨੇ। ਅਠਾਰਾਂ ਉੱਨੀ ਲੀਟਰ ਦੁੱਧ ਦਿੱਤਾ, ਇਸ ਵਾਰੀ ਵੀਹ ਤੋਂ ਪਾਰ ਦੁੱਧ ਪਾ ਦੂਗੀ। ਪਹਿਲਣ ਬੱਚੀ ਨੇ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ। ਬੜੇ ਕੱਦ ਦੀ ਆ, ਪੰਜਾਬ ਵਾਲੀ ਜਰਸੀ ਇਹ ਵੀ। ਤੁਹਾਨੂੰ ਤਿੰਨ ਟੌਪ ਦੀਆਂ ਜਰਸੀਆਂ ਦਿਖਾਉਣੀਆਂ ਨੇ ਆਪਾਂ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਚੰਗੀਆਂ ਜਰਸੀਆਂ ਚਾਹੀਦੀਆਂ ਨੇ, ਕੱਦ ਕਾਠ ਵਾਲੀਆਂ, ਬਰੀਡ ਵਾਲੀਆਂ। ਅੱਗੇ ਬਰੀਡ ਕਰਨ ਤਿਆਰ ਕਰਨ ਦੀ ਖਾਤਰ ਸੁਨਹਿਰੀ ਮੌਕਾ ਗਾ। ਸੋ ਬਹੁਤ ਵੀਰਾਂ ਦੇ ਫੋਨ ਆਉਂਦੇ ਤਾਂ ਉਹਨਾਂ ਦੇ ਅੱਜ ਡਿਮਾਂਡ ਪੂਰੀ। ਤੁਸੀਂ ਦੇਖੋ, ਫੇਸ ਕੁਆਲਿਟੀ ਦੇਖੋ ਬੱਚੀ ਦੀ, ਹਾਈਟ ਲੈਂਥ, ਥਣ ਕੱਲਾ ਕੱਲਾ ਨਿਖੜਵਾ ਲੱਗਿਆ ਹੋਇਆ, ਹੱਥੀ ਚਵਾਈ ਵਾਲਾ ਸੋਹਣਾ ਥਣ ਆ। ਹਾਈਟ ਲੈਂਥ ਚੈੱਕ ਕਰ ਸਕਦੇ ਹੋ। ਲੈ ਪੁੱਤਰ, ਤੋਰ ਦੇ ਉਧਰ ਨੂੰ, ਲੰਬੀ ਤੋਰ ਦੇ। ਸੋ ਦੇਖ ਸਕਦੇ ਹੋ, ਢਿੱਲ ਵਾਲ ਬਹੁਤ ਪਏ ਨੇ ਹਜੇ। ਅਠਾਰਾਂ ਉੱਨੀ ਲੀਟਰ ਦੁੱਧ ਪਲੂਣ ਨੇ ਦਿੱਤਾ, ਇਸ ਵਾਰੀ ਵੀਹ ਤੋਂ ਬਾਹਰ ਦੁੱਧ ਪਾ ਦੂਗੀ, ਕਿਉਂਕਿ ਅੱਗੇ ਸਾਰਾ ਸਰਦੀ ਦਾ ਮੌਸਮ ਆਉਂਦਾ, ਗਰਮੀ ਬਹੁਤ ਘੱਟ ਮਨਾਉਂਦੀਆਂ ਨੇ ਇਹ। ਦੇਖ ਸਕਦੇ ਤੁਸੀਂ, ਤੁਰਦੀ ਤੋਂ ਪਤਾ ਲੱਗਦਾ ਉਹ ਲੇਵੇ ਵਿੱਚ ਢਿੱਲ ਵਾਲ ਕਿੰਨੇ ਪਏ ਨੇ। ਕੱਲਾ ਕੱਲਾ ਨਿਖੜਵਾ ਥਣ ਆ, ਤੁਸੀਂ ਦੇਖ ਸਕਦੇ ਹੋ। ਸੋ ਦੇਖ ਸਕਦੇ ਹੋ, ਠੰਡੀ ਸੀਲ ਇਹ ਵੀ ਪੂਰੀ ਆ, ਕਿਉਂਕਿ ਜਰਸੀਆਂ ਆਮ ਹੁੰਦੀਆਂ ਠੰਡੀਆਂ ਨੇ। ਸੋ ਦੇਖੋ ਢਿੱਲ ਵਾਲ, ਇਹ ਸਾਰੇ ਢਿੱਲ ਵਾਲ ਕੱਢ ਕੇ ਫਿਰ ਇਹਨੇ ਸੂਣਾਗਾ। ਬਹੁਤ ਢਿੱਲਾਂ ਪਈਆਂ ਨੇ ਬੱਸੀ ਦੇ ਵਿੱਚ ਹਜੇ। ਹਾਈਟ ਲੈਂਥ, ਪਿੱਠ ਪੂੜਾ ਪੂਰਾ ਚੰਗਾ ਗਾ ਬੱਸੀ ਦਾ। ਇਹ ਤਿੰਨ ਨੰਬਰ ਤੇ ਆ ਗਈ ਪੰਜਾਬ ਵਾਲੀ ਜਰਸੀ, ਇਹ ਹਫਤੇ ਦੀ ਕੱਚੀ ਹੈ ਵੀ ਹਜੇ। ਅੱਗੇ ਚਾਰ ਨੰਬਰ ਤੇ ਬੱਸੀ ਤਾਜੀ ਸੂਈ ਵੀ ਦਿਖਾਵਾਂਗੇ ਤੁਹਾਨੂੰ। ਇਹ ਬੱਚੀ ਦੀ ਕੱਲ ਡਿਲੀਵਰੀ ਹੋਈ ਆ, ਕੱਲ ਸਵੇਰ ਦੀ ਸੂਈ ਹੋਈ ਆ। Full breed, full height, full length ਆ ਬੱਚੀ ਦੀ। ਕੱਲ ਸਵੇਰ ਸੂਈ ਆ ਇਹ। ਹੁਣ ਸਟਾਰਟਿੰਗ ਬੌਲੀ ਇਹਦੇ ਥੱਲੇ ਸੋਲਾਂ ਸਤਾਰਾਂ ਕਿਲੋ ਤੋਂ ਇਹਨੇ ਸਟਾਰਟਿੰਗ ਬੌਲੀ ਕਰੀ ਆ। ਦੂਜਾ ਸੂਆ ਬੱਸੀ ਸੂਈ ਆ ਇਹ। ਪਹਿਲੇ ਸੂਏ ਨੇ ਚੌਵੀ ਪੱਚੀ ਕਿਲੋ ਤੋਂ ਦਿੱਤਾ ਹੋਇਆਗਾ। ਤੋ ਇਸ ਵਾਰ ਚੰਗੀ ਸੇਵਾ ਦੇ ਨਾਲ ਚਾਹੇ ਮੇਰਾ ਵੀਰ ਕੋਈ ਉਨੀ ਮੰਨ ਕੇ ਲੈ ਲੇ, ਪਰ ਬਰੀਡ ਬਰੂਡ ਬੱਚੀ ਦੀ ਬਹੁਤ ਜ਼ਿਆਦਾ। ਤੁਸੀਂ ਦੇਖੋ, ਸਕਿਨ ਕੋਟ ਦੇਖੋ ਬੱਸੀ ਦਾ, ਪ੍ਰਿੰਟ ਦੇਖੋ, ਬਰੀਡ ਦੇਖੋ, ਹਾਈਟ ਲੈਂਥ ਦੇਖੋ। ਸੋ ਮਗਰੇ ਦੇ ਮੇਲ ਕਾਫ ਆ। ਕੱਲ ਸਵੇਰ ਇਹ ਸੂਈ ਆ। ਨਾੜ ਦੇਖੋ ਬੱਚੀ ਦੀ, ਬੇਂਜ ਚੈੱਕ ਕਰੋ, ਕੱਲਾ ਕੱਲਾ ਨਿਖੜਵਾ ਥਣ ਆ, ਸਾਰਾ ਰਿਕਾਰਡ ਆ ਬੱਚੀ ਦਾ, ਇਹ ਕਿਹੜੇ ਸੀਮਨ ਦੀ ਆਪ ਆ। ਸੋ ਚੰਗਾ ਦੁੱਧ ਪਾਊਗੀ, ਹਵਾਨਾ ਕੰਪੈਕਟ ਆ, ਤੁਸੀਂ ਦੇਖ ਸਕਦੇ ਹੋ। ਮੈਂ ਟਾਈਮ ਪਹਿਲਾਂ ਹੀ ਨੋਟ ਕਰਾ ਚੁੱਕਿਆ ਤੁਹਾਨੂੰ ਵੀ ਸਾਢੇ ਨੌ ਵਜੇ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ। ਨੌ ਤਰੀਕ ਨੂੰ ਸਾਢੇ ਨੌ ਵਜੇ ਦਾ ਟਾਈਮ ਆ, ਤੁਸੀਂ ਦੇਖ ਸਕਦੇ ਹੋ।
ਸੋ ਉਸ ਹਿਸਾਬ ਨਾਲ ਹਵਾਨਾ ਜੱਜ ਕਰ ਲਿਓ, ਕਿਉਂਕਿ ਬੌਲੇ ਤੋਂ ਇਹ ਖਾਲੀ ਆ ਬਿਲਕੁਲ। ਸੋ ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾ। ਕੱਲ੍ਹ ਸੁਬਾਹ ਸੂਈ ਆ, ਫੁੱਲ ਹਾਈਟ ਫੁੱਲ ਲੈਂਥ ਆ ਬੱਚੀ। ਤੋਰ ਪੁੱਤ ਬਾਰੇ। ਫਾੜੀ ਵਾਲਾ ਲੇਵਾ ਬੱਚੀ ਦਾ, ਉੱਪਰੋਂ ਸੂਲ ਤੋਂ ਸਟਾਰਟ ਹੁੰਦਾ, ਫਾੜੀ ਵਾਲਾ ਲੇਵਾ ਗਾ, ਕੰਪੈਂਟ ਲੇਵੇ ਦੀ ਆ ਪੂਰੇ ਦੀ, ਬੰਦ ਲੇਵੇ ਦੀ ਬੱਚੀ ਆ ਇਹ, ਕਿਉਂਕਿ ਜਿਹੜੀਆਂ ਬੱਚੀਆਂ ਬਰੀਡ ਵਾਲੀਆਂ ਹੁੰਦੀਆਂ ਉਹ ਬੰਦ ਲੇਵੇ 'ਚ ਹੀ ਦੁੱਧ ਕੱਢਦੀਆਂ ਨੇ। ਸੋ ਹਾਈਟ ਲੈਂਥ ਦੇਖੋ ਤੁਸੀਂ ਬੱਚੀ ਦੀ। ਸੋ ਦੇਖੋ ਕੱਦ ਕਾਠ, ਹਾਈਟ ਲੈਂਥ ਬੱਚੀ ਦੀ ਫੁੱਲ ਆ। ਕਮਾਲ ਪੁੱਤ ਲਿਆ ਅੰਦਰ। ਸਾਢੇ ਕੁ ਨੌ ਵਜੇ ਆਪਾਂ ਵੀਡੀਓ ਬਣਾ ਰਹੇ ਹਾਂ, ਨੌ ਅਗਸਤ ਨੂੰ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ। ਸੋ ਕੱਲ੍ਹ ਸੁਬਾਹ ਇਹ ਸੂਈ ਆ। ਪਹਿਲੇ ਸੂਏ ਦਾ ਆਪਾਂ ਰਿਕਾਰਡ ਤੁਹਾਨੂੰ ਦੱਸ ਚੁੱਕੇ ਹਾਂ। ਇਸ ਵਾਰੀ ਚੰਗੀ ਸੇਵਾ ਕਰ ਲੂ ਮੇਰਾ ਵੀਰ ਕੋਈ ਤਾਂ ਚੰਗਾ ਦੁੱਧ ਪਾ ਦੂਗੀ। ਹਾਈਟ ਲੈਂਥ ਬੱਸੀ ਦੀ ਫੁੱਲ ਆ, ਬਰੀਡ ਫੁੱਲ ਆ। ਇਹ ਚਾਰ ਨੰਬਰ ਤੇ ਆ ਗਈ। ਸੋ ਚਾਰ ਬੱਸੀਆਂ ਦੀ ਆਪਾਂ ਤੁਹਾਨੂੰ ਡਿਟੇਲ ਦੇ ਚੁੱਕੇ ਹਾਂ। ਇੱਕ ਨੰਬਰ ਤੇ ਜਰਸੀ ਤਾਜ਼ੀ ਸੂਈ ਹੋਈ ਪੰਜਾਬ ਵਾਲੀ, ਤੇ ਦੋ ਨੰਬਰ ਤੇ ਜਰਸੀ ਗੱਭਣ ਆ ਗਈ, ਤਿੰਨ ਨੰਬਰ ਤੇ ਗੱਭਣਾ ਦੂਜਾ ਸੂਆ, ਪਹਿਲਾ ਸੂਆ ਆ ਗਈ। ਇਸ ਤੋਂ ਇਲਾਵਾ ਵੀ ਆਪਣੇ ਫਾਰਮ ਤੇ ਪੱਚੀ ਤੀਹ ਤੀਹ ਕਿਲੋ ਵਾਲੀਆਂ ਵਹਿੜਾਂ ਸੇਲ ਵਾਸਤੇ ਅਵੇਲੇਬਲ ਨੇ, ਤੁਸੀਂ ਦੇਖ ਸਕਦੇ ਹੋ। ਚੰਗੀਆਂ ਫਾਰਮ ਵਾਲੀਆਂ ਬੱਚੀਆਂ ਸੇਲ ਵਾਸਤੇ ਅਵੇਲੇਬਲ ਨੇ, ਜਿਨ੍ਹਾਂ ਦਾ ਮਿਲਕ ਰਿਕਾਰਡ ਪੱਚੀ ਤੋਂ ਤੀਹ ਤੀਹ ਕਿਲੋ ਦਾ ਰਹੂਗਾ। ਇਹਦੇ ਵਿੱਚ ਜਰਸੀਆਂ ਵੀ ਆ ਜਾਂਦੀਆਂ ਨੇ, ਥੋੜ੍ਹੀਆਂ ਜਰਸੀ ਕ੍ਰੋਸ ਬਣ ਆ ਜਾਂਦੀਆਂ ਨੇ। ਸਾਰੀਆਂ ਹੀ ਬੱਚੀਆਂ ਇਹ ਪੱਚੀ ਤੋਂ ਤੀਹ ਕਿਲੋ ਵਾਲੀਆਂ ਨੇ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ। ਕੋਈ ਮੇਰਾ ਵੀਰ ਜਦ ਮਰਜ਼ੀ ਫੋਨ ਕਰਕੇ ਆ ਸਕਦਾ। ਆਪਣੇ ਫਾਰਮ ਤੇ ਦਸ ਤੋਂ ਪੰਦਰਾਂ ਨਗ ਹਮੇਸ਼ਾ ਹੁੰਦੇ ਆ ਜੀ।